ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਤਿੰਨੇ ਚੰਗੇ ਦੁੱਧ ਵਾਲੀਆਂ, ਫੁੱਲ ਵੱਡੀਆਂ ਵਹਿੜਾਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਪੂਰੇ ਵੱਡੇ ਜ਼ਬਰਦਸਤ ਹਵਾਨੇ ਆ। ਦੋ ਸੂਈਆਂ ਸਵਾਈਆਂ ਤੇ ਇੱਕ ਸੂਣ ਨੂੰ ਤਿਆਰ ਹੈ ਗੱਭਣ ਵੱਛੀ। ਇੱਕ ਬਹੁਤ ਚੰਗੀ ਬਦਾਮੀ ਰੰਗ ਦੀ ਵੱਡੀ ਵਹਿੜ, ਤਾਜੀ ਸੂਈ ਵੀ ਚੰਗੇ ਦੁੱਧ ਵਾਲੀ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ?
ਨਾਮ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
8548800781, 8548800781।
ਤਿੰਨ ਪਸ਼ੂ ਬਾਈ?
ਹਾਂਜੀ, ਤਿੰਨ ਨਗ।
ਕਿਹੜੇ ਪਾਸੇ ਲੱਗੀ ਹੈ?
ਜਿੱਧਰੋਂ ਮਰਜ਼ੀ ਲੱਗ ਜਾ।
ਦੱਸ ਦਿਓ ਕਿੰਨਵਾਂ ਸੂਆ?
ਆਹ ਇਹ ਤੋਕੜ ਤੇ ਲੱਗ ਜਾ, ਜਾਂ ਦੂਜੇ ਸੂਏ ਆ। ਇਹਦੇ ਥੱਲੇ 15 ਲੀਟਰ ਦੁੱਧ ਹੈਗਾ, ਆਪਾਂ 14 ਕਹਿ ਕੇ ਦੇਣਾ। ਸੀਮਨ ਆਪਣਾ ਭਰਾਇਆ ਹੋਇਆ, ਮਹੀਨਾ ਹੋ ਗਿਆ, ਖਾਲੀ ਕਰਕੇ ਦੇਣੀ ਆ।
ਕਿੰਨੇ ਦੀ? ਜਾਇਜ਼ ਜਿਹਾ ਮੁੱਲ, ਮੌਸਮ ਠੰਡਾ।
ਜਮਾਂ ਲੈਣ ਦੇਣੀ ਅੱਜ 35,000 ਰੁਪਏ ਦੇ ਦੇਣੀ।
ਸਹੀ ਹੈ ਦੋਸਤੋ, 35,000 ਦੀ ਬਾਈ ਕਹਿੰਦਾ ਦੇ ਦੇਣੀ ਆ, ਲੈਣ ਦੇਣ ਵਾਲਾ ਮੁੱਲ ਹੀ ਆ। 15 ਕਿਲੋ ਦੁੱਧ ਆ। ਸਵੇਰ ਵੀਡੀਓ ਬਣਾ ਰਹੇ ਆ 8:30 ਵਜੇ। ਬਾਕੀ ਤੁਹਾਨੂੰ ਮੋਬਾਈਲ ਤੇ ਮੈਂ ਸਮਾਂ ਵੀ ਵਿਖਾ ਦਿੰਦਾ, 8:40 ਹੋ ਗਿਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 15 ਕਿਲੋ ਦੁੱਧ ਆ, ਵੱਡੀ ਵਹਿੜ ਆ, 14 ਕਿਲੋ ਮੰਨ ਕੇ ਅਗਲਾ ਆ ਜੇ। ਇੱਕ ਮਹੀਨਾ ਹੋ ਗਿਆ ਇਹਦੀ AI ਹੋਈ ਨੂੰ। ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ, ਭਾਵੇਂ ਦੋ ਟਾਈਮ, ਚਾਰ ਟਾਈਮ, ਭਾਵੇਂ 10 ਦਿਨ ਚੋ ਕੇ ਲੈ ਜਾਓ। ਮੁੱਲ ਸਿਰਫ 35,000। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਿਲਕੁਲ ਜਾਇਜ਼ ਮੁੱਲ ਆ। ਏਡੀ ਵਹਿੜ 35,000 ਦੀ ਦਿੰਦਾ ਕੌਣ ਆ 15 ਕਿਲੋ ਦੁੱਧ ਵਾਲੀ? ਬਾਕੀ ਇੱਕ ਮਹੀਨਾ ਹੋ ਗਿਆ ਇਹਦੀ AI ਹੋਈ ਨੂੰ।
ਇਹ ਤਾਂ ਛੋੜ ਹੀ ਕਰਨੀ ਆ ਆਪਾਂ 35 ਚੋਂ।
ਠੀਕ ਹੈ।
ਹਾਂ, ਸੀਲ ਸਾਲ ਪੂਰੀ ਆ।
ਸਹੀ ਆ। ਜੇ ਕਿਤੇ ਵਾਹਿਗੁਰੂ ਦੀ ਕਿਰਪਾ ਨਾਲ ਗੱਭਣ ਰਹਿ ਜਾਂਦੀ ਆ, ਆਹ ਸੂਆ ਦੁੱਧ ਪੀ ਲਿਓ ਤੇ ਤਿਆਰ ਕਰਕੇ ਫੁੱਲ ਪੈਸਿਆਂ ਦੀ ਆ।
1.25 ਲੱਖ ਦੀ ਆ।
ਫੁੱਲ ਵੱਡੀ ਵੈੜ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਰੇਲ ਗੱਡੀ ਦੇ ਡੱਬੇ ਜਿੱਡੀ ਆ। 15 ਕਿਲੋ ਦੁੱਧ, 35,000 ਮੁੱਲ। 2 ਨੰਬਰ ਤੇ ਆ ਜਾ ਬਾਈ ਰਿਸ਼ਪਾਲ।
ਆ ਵੀਰੇ, ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਆ।
ਠੀਕ ਹੈ।
ਦੁੱਧ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ 27-28 ਲੀਟਰ ਇਹਦਾ ਪਾਇਆ ਹੋਇਆ।
ਇੱਕ ਹਫਤਾ ਲੈ ਜੂ।
ਇੱਕ ਹਫ਼ਤੇ ਦੀ ਕੱਚੀ ਆ।
ਇਹਦਾ ਵੀ ਜਾਇਜ਼ ਜਿਹਾ ਮੁੱਲ।
ਇਹਦਾ 85,000 ਰੁਪਇਆ।
ਕੱਢੀਏ ਬਾਹਰ ਨੂੰ। 2 ਨੰਬਰ ਆ, 27-28 ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਪਿਛਲੇ ਸੂਏ ਦਿੱਤਾ, ਦੂਜੇ ਸੂਏ ਸੂੰਦੀ ਹੈ, ਇੱਕ ਹਫਤੇ ਦੀ ਕੱਚੀ ਆ। ਵਜਨ ਵੁਜਨ ਬਹੁਤ ਹੈ, ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ, ਹਵਾਨਾ ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢੱਲ ਹਜੇ ਕਾਫੀ ਬਾਕੀ ਹੈ। ਬਾਕੀ ਇੱਕ ਹਫਤਾ ਲੈ ਜਾਣਾ ਬਾਈ ਕਹਿੰਦਾ, 5-7 ਦਿਨਾਂ ਦੀ ਕੱਚੀ ਮੰਨ ਲਓ, ਲਿਟ ਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ।
ਬਹੁਤ ਬਣਦੀ ਆ, ਉਹਦਾ ਅਗਲੇ ਨੇ ਪਹਿਲਾਂ ਟਰਾਲਾ ਮਿੱਟੀ ਦਾ ਸਟਾ ਲਈ।
ਠੀਕ ਹੈ, ਸਹੀ ਹੈ। ਦੋਸਤੋ, ਬਾਈ ਕਹਿੰਦਾ ਅਗਲਿਆਂ ਨੇ ਪਹਿਲਾਂ ਕਹਿਤਾ ਕਿ ਟਰਾਲਾ ਮਿੱਟੀ ਦਾ ਸਟਾ ਲਈ ਜਿੱਦਣ ਸੂਣਾ ਇਹਨੇ, ਬੰਬ ਬਣ ਕੇ ਸੂ।
ਫਾਰਮ ਚੋਂ ਲਈ ਆਪਾਂ।
ਠੀਕ ਹੈ।
ਬਾਕੀ ਸੀਲ ਸਾਊ ਬਹੁਤ ਚੰਗੀ ਹੈ, ਇਹਦਾ ਢਿੱਲਾਂ ਬਹੁਤ ਪਈਆਂ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਅੱਗੇ ਧੁੰਨੀ ਨੂੰ ਹਵਾਨਾ ਟੱਚ ਕਰਦਾ, ਮੂਹਰਲੇ ਥਣ ਤੋਂ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਅਗਾੜੀ 'ਚ ਵੀ ਦੁੱਧ ਚੰਗਾ ਆਊ। ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹਦੀ ਅਗਾੜੀ 'ਚ ਦੁੱਧ ਵੱਧ ਹੁੰਦਾ। ਜੇ ਅਗਾੜੀ 'ਚ ਪਾਈਆ ਨਿਕਲੇ, ਪਛਾੜੀ 'ਚ ਕੱਲੀ 'ਚ ਡਰਮ ਕਿੱਧਰੋਂ ਭਰ ਦੂਗੀ? ਰਲ ਮਿਲਾ ਕੇ ਅਗਾੜੀ ਪਛਾੜੀ ਫੇਰ ਹੀ ਪਸ਼ੂ ਦੁੱਧ ਵੱਧ ਦਿੰਦਾ। 27-28 ਕਿਲੋ ਦੁੱਧ ਬਾਈ ਕਹਿੰਦਾ ਪਿਆਜੂ, ਇੱਕ ਹਫ਼ਤੇ ਦੀ ਕੱਚੀ ਆ। ਵਧੀਆ ਰੁੱਤ ਆ ਗਈ ਹੁਣ, ਹਜੇ ਹਫ਼ਤੇ ਨੂੰ ਸੂਣਾ, ਹਫ਼ਤੇ ਨੂੰ ਤਾਂ ਮੌਸਮ ਦਾ ਹੋਰ ਵੀ ਫਰਕ ਪੈ ਜਾਣਾ। ਹੁਣ ਜੇ ਤਾਂ ਸਵੇਰ ਸ਼ਾਮ ਤਾਂ ਮੌਸਮ ਫੁੱਲ ਹੀ ਠੰਡਾ ਹੁੰਦਾ, ਦੁਪਹਿਰਾ ਹਜੇ ਧੁੱਪ ਜੀ ਲੱਗਦੀ ਹੈ, ਉਦੋਂ ਗਰਮੀ ਆਉਂਦੀ ਹੈ, ਤੇ ਹਜੇ ਇੱਕ ਹਫ਼ਤਾ ਇਹਨੇ ਲੈ ਜਾਣਾ। ਵਧੀਆ ਰੁੱਤ 'ਚ ਸੂਣਾ ਕਰਮ ਵਾਲੀ ਨੇ, ਤੇ ਗਾਂਹ ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਮੁੱਲ 85,000, ਵਿੱਚੋਂ ਮਾਣ ਤਾਣ ਹੋ ਜੂ। ਫਾਰਮ ਚੋਂ ਵਹਿੜ ਲਈ ਐ, 28-30 ਕਿਲੋ ਖੁੱਲਾ ਦੁੱਧ ਪਿਆ ਜੂ। ਥਣ ਹੱਥ ਦੀ ਚਵਾਈ ਵਾਲਾ, ਭਾਵੇਂ ਹੱਥੀਂ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ, ਉਹ ਤੁਹਾਡੀ ਮਰਜ਼ੀ ਆ। ਪਿੱਠ ਪੁੜਾ ਪੂਰਾ ਹਾਰਡ ਪਿਆ, ਹਜੇ ਕੋਈ ਨਵਾਇਆ ਨਹੀਂ, 5-7 ਦਿਨ ਬੜੇ ਆਰਾਮ ਨਾਲ ਲੈ ਜਾਣੇ ਆ। ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ। ਇੱਕ ਇਧਰ ਟੌਪ ਦੀ ਵੱਛੀ ਬਦਾਮੀ ਰੰਗ ਦੀ, ਤਾਜੀ ਸੂਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ, ਕੱਲ ਮਾਲਕਾਂ ਦੇ ਘਰੇ ਸੂਈ, ਆਪਾਂ ਸੂਈ ਤੋਂ ਬਾਅਦ ਚ ਜੇਰ ਜੂਰ ਪਈ ਤੋਂ ਬਾਅਦ ਚ ਲੈ ਕੇ ਆਂਦੀ ਆ।
ਠੀਕ ਹੈ ਜੀ।
ਮਾਲਕਾਂ ਦੇ ਘਰੇ ਹੀ ਪਈ ਆ ਜੇਰ ਜੂਰ ਇਹਦਾ ਸਾਰਾ ਕੁਝ। ਆਪਣੇ ਕੋਲ ਤਾਂ ਅੱਜ ਸੁਬਾਹ ਤੜਕੇ ਆਈ ਆ।
ਠੀਕ ਹੈ ਜੀ।
ਕੱਲ ਇਹਦਾ ਸ਼ਾਮ ਨੂੰ ਬੋਲਾ ਉੱਥੇ ਕੱਢ ਲਿਆ ਸੀਗਾ, ਤੜਕੇ ਅੱਜ 4 ਕਿਲੋ ਕੱਢਤਾ ਸੀਗਾ ਮੈਂ ਬੱਚੇ ਨੂੰ ਪਿਆ ਕੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਉਹਨਾਂ ਨੇ ਦੱਸਿਆ ਵੀ ਅਸੀਂ 25 ਲੀਟਰ ਪਹਿਲੇ ਸੂਏ ਚ ਹੋਇਆ। ਬਾਕੀ ਦੁੱਧ ਅਗਲੇ ਦੀ ਸੇਵਾ ਦਾ ਹੁੰਦਾ, ਇੰਨਾ ਪਤਾ ਆਰਾਮ ਨਾਲ ਖੁੱਲੇ ਖੁੱਲੇ ਭਾਂਡੇ ਵਾਲੀ ਆ।
ਜਾਇਜ਼ ਜਿਹਾ ਮੁੱਲ ਦੱਸ ਦੇ ਬਾਈ ਰਿਸ਼ਪਾਲ ਇਹਦਾ ਵੀ।
ਇਹ ਦੇ ਦੇਣੀ ਆਪਾਂ ਤਿੰਨ ਘੱਟ 70 ਦੀ।
67,000 ਦੀ।
ਹਾਂਜੀ।
ਦੋਸਤੋ, ਬਾਈ ਕਹਿੰਦਾ ਕੱਲ ਸੌਦਾ ਹੋਇਆ ਸੀ, ਮਾਲਕਾਂ ਦੇ ਘਰੇ ਸੂਈ ਹੈ, ਉਹਨਾਂ ਦੇ ਘਰੇ ਜੇਰ ਪਈ ਹੈ। ਸ਼ਾਮ ਨੂੰ ਬਾਈ ਕਹਿੰਦਾ ਮੈਂ ਬੌਲਾ ਚੋ ਲਿਆ ਸੀ ਤੇ ਅੱਜ ਸਵੇਰ ਬੌਲਾ ਚੋਇਆ 4 ਕਿਲੋ, ਤੇ ਉਦੋਂ ਬਾਅਦ ਚ ਬਾਈ ਕਹਿੰਦਾ ਆਪਾਂ ਲਿਆਂਦੀ ਹੈ, ਯਾਨੀ ਕਿ ਦੋ ਚਵਾਈਆਂ ਹੋਈਆਂ, ਦੋਵੇਂ ਮਾਲਕਾਂ ਦੇ ਘਰੇ ਹੋਈਆਂ। ਤੀਜੀ ਚਵਾਈ ਹੁਣ ਸ਼ਾਮ ਨੂੰ ਹੋਣੀ ਹੈ। 8:40 ਤੇ ਵੀਡੀਓ ਬਣਾ ਰਹੇ ਆ ਸਵੇਰ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। 25 ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਪਹਿਲੇ ਸੂਏ ਦਿੱਤਾ, ਦੂਜੇ ਸੂਏ ਸੂਈ ਹੈ। ਅਮਰੀਕਨ ਵਹਿੜਾਂ ਵਰਗਾ ਲੇਵਾ, ਵੱਡੀ ਵਹਿੜ, ਬਦਾਮੀ ਰੰਗ ਦੀ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ। ਦੋਸਤੋ, ਹਿਮਾਚਲ ਵਾਲੀ ਜਰਸੀ ਜਿੱਡਾ ਤਾਂ ਹਵਾਨਾ ਹੀ ਤਿਆਰ ਕਰੀ ਫਿਰਦੀ ਕਰਮਾਂ ਵਾਲੀ। ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ।
ਬਾਕੀ ਊਂ ਸੀਲ ਸਾਊ ਬਹੁਤ।
ਸੀਲ ਸਾਊ ਬਾਈ ਕਹਿੰਦਾ ਬਹੁਤ ਆ।
ਜਿੰਨਾ ਚੰਗਾ ਥਣ ਲੱਗਾ, ਚਵਾਈ ਉਨੀ ਜ਼ਿਆਦਾ ਚੰਗੀ ਲੱਗੀ ਹੋਈ ਆ।
ਠੀਕ ਹੈ ਦੋਸਤੋ, ਬਾਕੀ ਸੂਈ ਸਵਾਈ ਹੈਗੀ, ਭਾਵੇਂ ਚੋ ਕੇ ਲੈ ਜੇ ਅਗਲਾ ਦੋ ਟਾਈਮ।
ਦੋ ਚਾਰ ਡੰਗ ਚੋਲੇ, ਜਿੰਨਾ ਟਾਈਮ ਮਰਜ਼ੀ ਚੋਈ ਜਾਵੇ।
67,000 ਦੀ ਬਾਈ ਕਹਿੰਦਾ ਦੇ ਦੇਣੀ ਹੈ ਤੇ ਵਿੱਚੋਂ ਮਾਣ ਤਾਣ ਹੋ ਜੂ। ਜੇ ਕੋਈ ਭੈਣ ਭਰਾ ਜੋੜੀ ਲੈ ਲੈਂਦਾ ਵਹਿੜਾਂ ਦੀ, ਫੇਰ ਪੂਰਾ ਵੱਧ ਹੋ ਜੂ, ਤੇ ਜੇ ਤਿੰਨਾਂ ਦਾ ਇਕੱਠਾ ਹੀ ਕੋਤਾ ਕਰ ਲੈਂਦਾ, ਫਿਰ ਖੁੱਲਾ ਮਾਣ ਤਾਣ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਵਹਿੜਾਂ, ਇੱਕ ਨੰਬਰ 35,000 ਦੀ, 15 ਕਿਲੋ ਦੁੱਧ ਆ, 14 ਕਿਲੋ ਮੰਨ ਕੇ ਆ ਜਾਓ, ਭਾਵੇਂ 10 ਦਿਨ ਚੋ ਕੇ ਲੈ ਜਾਓ। ਚਵਾਈ ਤੁਸੀਂ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਮੇਰਾ ਕੰਮ ਆ ਵੀਡੀਓ ਬਣਾਉਣਾ। ਪਸ਼ੂ ਤੁਹਾਨੂੰ ਤਿੰਨ ਵਿਖਾਤੇ ਆ।
ਜਿਹੜਾ ਵੀ ਨਗ ਤੁਹਾਡੇ ਪਸੰਦ ਆਉਂਦਾ, ਬਾਈ ਦੇ ਘਰੇ ਆਇਓ, ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਿਓ। ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ। ਫੋਨ ਨੰਬਰ ਸਕਰੀਨ ਤੇ ਆ। ਦੁੱਧ ਦੇ ਹਿਸਾਬ ਨਾਲ ਮੁੱਲ ਤਿੰਨਾਂ ਦੀ ਜਾਇਜ਼ ਹੈ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੰਦ ਪੁਰਾਣਾ ਮਹਾਂਪੁਰਸ਼ਾਂ ਦਾ ਪਿੰਡ ਹੈ, ਲਗਭਗ ਸਾਰਾ ਏਰੀਆ ਜਾਣਦਾ ਹੀ ਹੈ। ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ।